Tarn Taran ਦੀ ਜ਼ਿਮਨੀ ਚੋਣ ਇਸ ਵੇਲੇ ਸਿਰ ਤੇ ਖੜੋਤੀ ਹੈ ਔਰ ਇਸੇ ਜ਼ਿਮਨੀ ਚੋਣ ਦਾ ਇੱਕ ਵਿਸ਼ਲੇਸ਼ਣ ਹੋਣਾ ਜ਼ਰੂਰੀ ਹੈ ਕਿ ਇਹ ਜ਼ਿਮਨੀ ਚੋਣ ਕੀ ਰੁਤਬਾ ਅਖਤਿਆਰ ਕਰਦੀ ਹੈ, ਇਹਦਾ ਭਵਿੱਖ ਕੀ ਕਹਿੰਦਾ ਹੈ, ਇਹਦਾ ਇਤਿਹਾਸ ਕੀ ਕਹਿੰਦਾ ਹੈ, ਇਸ ਸੀਟ ਨੇ ਕੀ ਕੁਝ ਹੁਣ ਤੱਕ ਵੇਖਿਆ ਤੇ ਆਉਂਦੇ ਸਮੇਂ ਵਿੱਚ ਸੰਭਾਵੀ ਤੌਰ ਤੇ ਹੀ ਸਹੀ ਪਰ ਕੀ ਵੇਖ ਸਕਦੀ ਹੈ। Tarn Taran ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ, ਉਹਨਾਂ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਔਰ ਇਸ ਸੀਟ ਦੇ ਖਾਲੀ ਹੋਣ ਤੋਂ ਬਾਅਦ ਹੁਣ ਇੱਥੇ ਦੁਬਾਰਾ ਚੋਣ ਹੋਣ ਜਾ ਰਹੀ ਹੈ। ਇਸ ਸੀਟ ਦੇ ਉੱਤੇ ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ ਹੈ। ਮਹਿਜ਼ ਇੱਕ ਪੁਨਰ ਸੁਰਜੀਤ ਅਕਾਲੀ ਦਲ ਇਸ ਵੇਲੇ ਸੱਖਣਾ ਹੈ, ਪਰ ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਉਮੀਦਵਾਰ ਐਲਾਨ ਚੁੱਕੀਆਂ ਨੇ। ਗਹਿਮਾ ਗਹਿਮੀ ਤੇਜ਼ ਹੋ ਚੁੱਕੀ ਹੈ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਕਹਿੰਦੀ ਹੈ ਕਿ ਉਹ ਸਮਰਥਨ ਦੇਣਗੇ ਭਾਈ ਮਨਦੀਪ ਸਿੰਘ ਨੂੰ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਤੇ ਭਾਜਪਾ ਤਿਆਰ ਬਰ ਤਿਆਰ ਹੈ। ਚੋਣ ਪਿੜ ਜਿਹੜੀ ਹੈ ਉਹ ਭਖੀ ਪਈ ਹੈ। ਹੁਣ ਚੋਣ ਪ੍ਰਚਾਰ ਵੀ ਸਿਖਰਾਂ ਤੇ ਹੋਣਗੇ ਔਰ ਇਸ ਸੀਟ ਨੂੰ ਵੀਹ ਸੌ ਸਤਾਈ ਦਾ ਸ਼ੀਸ਼ਾ ਮੰਨਿਆ ਜਾ ਰਿਹਾ, ਆਈਨਾ ਮੰਨਿਆ ਜਾ ਰਿਹਾ, ਪ੍ਰਤੀਬਿੰਬ ਮੰਨਿਆ ਜਾ ਰਿਹਾ ਔਰ ਇਸ ਸੀਟ ਨੂੰ ਡਿਕਲੇਅਰ ਹੋਵੇਗਾ ਕਿ ਵੀਹ ਸੌ ਸਤਾਈ ਕਿੱਧਰ ਵੱਲ ਨੂੰ ਜਾ ਸਕਦੀ ਹੈ। ਵੀਹ ਸੌ ਬਾਈ ਦੇ ਵਿੱਚ ਮੁਹਿੰਮ ਚੱਲੀ, ਹਵਾ ਚੱਲੀ ਝਾੜੂ ਦੀ ਔਰ ਝਾੜੂ ਫਿਰ ਗਿਆ। ਬਾਨਵੇਂ ਸੀਟਾਂ ਅਖਤਿਆਰ ਕੀਤੀਆਂ, ਬਾਨਵੇਂ ਸੀਟਾਂ ਅਖਤਿਆਰ ਕਰਕੇ ਸਰਕਾਰ ਬਣਾ ਲਈ ਝਾੜੂ ਨੇ, ਯਾਨੀ ਕਿ ਆਮ ਆਦਮੀ ਪਾਰਟੀ ਨੇ। ਹੁਣ ਆਮ ਆਦਮੀ ਪਾਰਟੀ ਬਾਈ ਦੇ ਮੁਕਾਬਲਤਨ ਹੁਣ ਆਉਂਦੀ ਆਉਂਦੀ ਕੁਝ ਡਾਮਾਡੋਲ ਹੋ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਿੱਥੇ ਲੋਕ ਸਭਾ ਚੋਣਾਂ ਦੇ ਵਿੱਚ ਇਹ ਡਿਕਲੇਅਰ ਕੀਤਾ ਜਾ ਰਿਹਾ ਸੀ, ਦਾਅਵਾ ਕੀਤਾ ਜਾ ਰਿਹਾ ਸੀ ਕਿ ਘੱਟੋ ਘੱਟ ਦਸ ਸੀਟਾਂ ਤਾਂ ਅਸੀਂ ਲੈ ਲਵਾਂਗੇ ਤੇਰਾਂ ਦੇ ਵਿੱਚੋਂ, ਪਰ ਉੱਥੇ ਤਿੰਨ ਹੱਥ ਲੱਗੀਆਂ, ਤਿੰਨ ਸੀਟਾਂ ਹੱਥ ਲੱਗੀਆਂ ਆਮ ਆਦਮੀ ਪਾਰਟੀ ਦੇ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਹੌਲੀ-ਹੌਲੀ ਕਰਕੇ ਆਮ ਆਦਮੀ ਪਾਰਟੀ ਕਮਜ਼ੋਰ ਹੋ ਰਹੀ ਹੈ, ਇਹ ਇਹ ਕਹਿਣ ਦੇ ਵਿੱਚ ਕੋਈ ਦੋ ਰਾਏ ਨਹੀਂ ਰਹਿ ਜਾਂਦੀ। ਔਰ ਵੱਡੀ ਗੱਲ ਹੁਣ Tarn Taran ਹਲਕਾ ਵੀਹ ਸੌ ਬਾਈ ਵਿੱਚ ਹਵਾ ਚੱਲੀ, Tarn Taran ਤੋਂ ਆਮ ਆਦਮੀ ਪਾਰਟੀ ਜਿੱਤ ਗਈ, ਪਰ ਵੀਹ ਸੌ ਚੌਵੀ ਦੇ ਵਿੱਚ ਹਵਾ ਨੇ ਪਿਛਲਾ ਗੇੜ ਪਾ ਲਿਆ। ਜਿਹੜੀ ਆਮ ਆਦਮੀ ਪਾਰਟੀ ਦੀ ਚੱਲਦੀ ਗੱਡੀ ਸੀ ਸਿੱਧੀ, ਉਹਨੇ ਰਿਵਰਸ ਗੇਅਰ ਪਾ ਲਿਆ ਔਰ ਇੱਥੇ ਆਣ ਢੁੱਕੇ ਭਾਈ ਅੰਮ੍ਰਿਤਪਾਲ ਸਿੰਘ। ਇੱਕ ਐਸੀ ਹਵਾ ਚੱਲੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਐਡੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਕਿ ਉਹ ਸਮਾਂ ਚੇਤੇ ਕਰਾਤਾ ਜਦੋਂ ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਤੋਂ ਲੜੇ ਸੀ। ਖੈਰ, ਭਾਈ ਅੰਮ੍ਰਿਤਪਾਲ ਸਿੰਘ ਚੋਣ ਜਿੱਤਦੇ ਨੇ ਔਰ ਉਸ ਤੋਂ ਬਾਅਦ Tarn Taran ਜਿਹੜਾ ਆ ਉਹ ਮੂਲ ਰੂਪ ਦੇ ਵਿੱਚ ਅਜੇ ਤੱਕ ਵੀਹ ਸੌ ਪੱਚੀ ਤੱਕ ਇਸ ਨੂੰ ਇੱਕ ਪੰਥਕ ਹਲਕੇ ਵਜੋਂ ਮੰਨਿਆ ਜਾ ਰਿਹਾ। ਔਰ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਭਾਈ ਮਨਦੀਪ ਸਿੰਘ, ਸੰਦੀਪ ਸਿੰਘ ਸੰਨੀ ਦਾ ਭਰਾ, ਉਸ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਹਾਲਾਤ ਕੀ ਹੋ ਸਕਦੇ ਹੈ, ਉਹਦਾ ਅੰਦਾਜ਼ਾ ਕਿਤੇ ਨਾ ਕਿਤੇ ਲੱਗਦਾ ਨਜ਼ਰ ਆ ਰਿਹਾ। ਜੇ ਮੂਲ ਰੂਪ ਦੇ ਵਿੱਚ ਇਹਨਾਂ ਤੱਤਾਂ ਦੇ ਉੱਤੇ ਧਿਆਨ ਦਈਏ ਤਾਂ ਇਹ ਸੀਟ ਜਿਹੜੀ ਹੈ ਉਹ ਹੁਣ ਤੱਕ ਤਾਂ ਪੰਥਕ ਮੰਨੀ ਜਾਂਦੀ ਰਹੀ ਹੈ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਇਸ ਸੀਟ ਉੱਤੇ ਛੇ ਵਿਧਾਨ ਸਭਾ ਚੋਣਾਂ ਹੋ ਚੁੱਕੀਆਂ ਨੇ। ਇਸ ਸਮੇਂ ਦੌਰਾਨ ਇਸ ਸੀਟ ਵਾਸਤੇ ਇਹ ਪਹਿਲੀ ਉਪ ਚੋਣ ਹੋਵੇਗੀ। ਇਹ ਚੋਣ ਇਸ ਲਈ ਵੀ ਦਿਲਚਸਪ ਹੋਣੀ ਹੈ ਕਿਉਂਕਿ ਪਿਛਲੀਆਂ ਦੋ ਲੋਕ ਸਭਾ ਚੋਣਾਂ ਅਤੇ ਦੋ ਵਿਧਾਨ ਸਭਾ ਚੋਣਾਂ ਵਿੱਚ ਵੋਟਰਾਂ ਨੇ ਲਗਾਤਾਰ ਆਪਣਾ ਰੁਖ ਬਦਲਿਆ ਹੈ। ਅਕਾਲੀ ਦਲ ਨੇ ਵੀਹ ਸੌ ਸਤਾਰਾਂ ਤੱਕ ਇਸ ਸੀਟ ਉੱਤੇ ਕਬਜ਼ਾ ਰੱਖਿਆ। ਉੱਨੀ ਸੌ ਸਤਾਨਵੇਂ ਦੇ ਵਿੱਚ ਅਕਾਲੀ ਦਲ ਨੇ ਇਹ ਸੀਟ ਜਿੱਤੀ ਸੀ। ਹਾਲਾਂਕਿ ਦੋ ਹਜ਼ਾਰ ਦੋ ਦੇ ਵਿੱਚ ਹਰਮੀਤ ਸਿੰਘ ਸੰਧੂ ਇੱਕ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਅਤੇ ਜਿੱਤ ਗਏ ਅਤੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਅਕਾਲੀ ਦਲ ਨੇ ਵੀਹ ਸੌ ਸਤਾਰਾਂ ਤੱਕ ਇਸ ਸੀਟ ਉੱਤੇ ਕਬਜ਼ਾ ਕੀਤਾ, ਜਦੋਂ ਅਕਾਲੀ ਦਲ ਨੇ ਅੜਤਾਲੀ ਪ੍ਰਤੀਸ਼ਤ ਵੋਟਾਂ ਪ੍ਰਾਪਤ ਕੀਤੀਆਂ। ਅਕਾਲੀ ਦਲ ਦੀ ਵੋਟ ਪ੍ਰਤੀਸ਼ਤ ਜਿਹੜੀ ਹੈ ਉਹ ਘਟ ਵੀ ਗਈ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਦਲ ਦੀ ਗਿਰਾਵਟ ਦੇ ਨਾਲ Tarn Taran ਸੀਟ ਵੀ ਉਹਨਾਂ ਦੇ ਹੱਥੋਂ ਖੁੱਸ ਗਈ। ਅਕਾਲੀ ਦਲ ਦੀ ਵੋਟ ਪ੍ਰਤੀਸ਼ਤ ਲਗਭਗ ਚੌਂਤੀ ਪ੍ਰਤੀਸ਼ਤ ਤੱਕ ਰਹਿ ਗਈ, ਜਦੋਂ ਕਿ ਕਾਂਗਰਸ ਜੋ ਲਗਭਗ ਸੈਂਤੀ ਪ੍ਰਤੀਸ਼ਤ ਵੋਟ ਪ੍ਰਾਪਤ ਕਰ ਰਹੀ ਸੀ ਉਹ ਅਚਾਨਕ ਪੰਤਾਲੀ ਫੀਸਦੀ ਪਹੁੰਚ ਗਈ। ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਚਾਲੀ ਪਰਸੈਂਟ ਵੋਟ ਪ੍ਰਾਪਤ ਕੀਤਾ। ਆਮ ਆਦਮੀ ਪਾਰਟੀ ਦਾ ਇੱਥੇ ਪ੍ਰਭਾਵ ਸਪਸ਼ਟ ਹੋ ਗਿਆ ਸੀ। ਆਮ ਆਦਮੀ ਪਾਰਟੀ ਨੇ ਵੀਹ ਸੌ ਬਾਈ ਦੇ ਵਿੱਚ ਚਾਲੀ ਪਰਸੈਂਟ ਵੋਟ ਪ੍ਰਾਪਤ ਕੀਤਾ, ਸੀਟ ਜਿੱਤੀ। ਪਿਛਲੀਆਂ ਚੋਣਾਂ ਜਿੱਤਣ ਵਾਲੇ ਅਕਾਲੀ ਦਲ ਅਤੇ ਕਾਂਗਰਸੀ ਦੋਵੇਂ ਪਛਾੜ ਦਿੱਤੇ। ਪਿਛਲੀਆਂ ਛੇ ਚੋਣਾਂ ਅਨੁਸਾਰ ਇਸ ਸੀਟ ਉੱਤੇ ਜਿੱਤਣ ਵਾਲੇ ਉਮੀਦਵਾਰ ਨੂੰ ਚਾਲੀ ਫੀਸਦੀ ਤੋਂ ਵੱਧ ਵੋਟ ਪ੍ਰਾਪਤ ਕਰਨਾ ਹੋਵੇਗਾ ਔਰ ਹੁਣ ਤਾਂ ਸ਼ਾਇਦ ਇਹਦੇ ਵਿੱਚ ਵੀ ਤਬਦੀਲੀ ਆ ਜਾਵੇ ਕਿਉਂਕਿ ਹੁਣ ਦਾਅਵੇਦਾਰੀਆਂ ਜ਼ਿਆਦਾ ਹੋ ਗਈਆਂ ਨੇ। ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਚਾਲੀ ਇਸ਼ਾਰੀਆ ਪੰਤਾਲੀ ਫੀਸਦੀ, ਵੀਹ ਸੌ ਸਤਾਰਾਂ ਦੇ ਵਿੱਚ ਕਾਂਗਰਸ ਨੇ ਪੰਤਾਲੀ ਇਸ਼ਾਰੀਆ ਇੱਕ ਫੀਸਦੀ, ਵੀਹ ਸੌ ਬਾਰਾਂ ਦੇ ਵਿੱਚ ਅਕਾਲੀ ਦਲ ਨੇ ਇਕਤਾਲੀ ਇਸ਼ਾਰੀਆ ਛੇ ਫੀਸਦੀ ਅਤੇ ਵੀਹ ਸੌ ਸੱਤ ਦੇ ਵਿੱਚ ਅਕਾਲੀ ਦਲ ਨੇ ਅੜਤਾਲੀ ਇਸ਼ਾਰੀਆ ਸੱਤ ਫੀਸਦੀ ਵੋਟ ਪ੍ਰਾਪਤ ਕੀਤੀ ਅਤੇ ਇੱਥੋਂ ਇਹ ਪਾਰਟੀਆਂ ਵਿਜੇਤਾ ਰਹੀਆਂ। ਇਸ ਸੀਟ ਲਈ ਤਾਜ਼ਾ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਵਿੱਚ ਇੱਕ ਵੱਖਰਾਪਣ ਵੇਖਣ ਨੂੰ ਮਿਲਿਆ। Tarn Taran ਵਿਧਾਨ ਸਭਾ ਹਲਕਾ ਖਡੂਰ ਸਾਹਿਬ ਲੋਕ ਸਭਾ ਹਲਕਾ 'ਚ ਪੈਂਦਾ ਹੈ। ਸੱਤਾ ਵਿੱਚ ਰਹਿੰਦੇ ਹੋਏ ਆਮ ਆਦਮੀ ਪਾਰਟੀ ਇੱਥੋਂ ਤੀਜੇ ਸਥਾਨ ਤੇ ਰਹੀ ਹੈ। ਉਸ ਵੇਲੇ ਲਗਭਗ ਤਿੰਨ ਦਹਾਕਿਆਂ ਤੱਕ Tarn Taran ਨੂੰ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਰਿਹਾ, ਪਰ ਵੀਹ ਸੌ ਸਤਾਰਾਂ ਤੋਂ ਇੱਥੋਂ ਵੋਟਰਾਂ ਦਾ ਝੁਕਾਅ ਬਦਲ ਗਿਆ। ਜਦੋਂ ਵੀਹ ਸੌ ਸਤਾਰਾਂ ਦੇ ਵਿੱਚ ਅਕਾਲੀ ਦਲ ਦਾ ਗੜ੍ਹ ਡਿੱਗਿਆ ਤਾਂ ਕਾਂਗਰਸ ਨੂੰ ਇੱਥੇ ਬੜਤ ਮਿਲੀ। ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਅੱਗੇ ਰਹੀ, ਪਰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਥੇ ਜਿੱਤ ਪ੍ਰਾਪਤ ਕੀਤੀ। ਪਰ ਵੀਹ ਸੌ ਚੌਵੀ ਦੇ ਵਿੱਚ ਇੱਥੋਂ ਵੋਟਰਾਂ ਦਾ ਝੁਕਾਅ ਅਚਾਨਕ ਫਿਰ ਬਦਲਿਆ। ਅੰਮ੍ਰਿਤਪਾਲ ਸਿੰਘ ਨੇ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜੀਆਂ, ਜਿੱਤੀਆਂ, ਜੇਲ੍ਹ ਦੇ ਵਿੱਚ ਰਹਿ ਕੇ ਜਿੱਤ ਹਾਸਲ ਕੀਤੀ ਅਤੇ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਦੇ ਮਾਰਜਨ ਦੇ ਨਾਲ ਇੱਥੋਂ ਜਿੱਤ ਅੰਮ੍ਰਿਤਪਾਲ ਸਿੰਘ ਹਾਸਲ ਕਰਦੇ ਆ। ਪਰ ਹੁਣ ਦੀ ਸਥਿਤੀ ਕੀ ਹੈ? ਹੁਣ ਦੀ ਸਥਿਤੀ ਕੀ ਹੈ ਹੁਣ ਜਾਣਨਾ ਜ਼ਰੂਰੀ ਹੈ। ਹੁਣ ਦਾ ਸਮਾਂ ਕੀ ਕਹਿੰਦਾ ਹੈ, ਵੱਖ-ਵੱਖ ਉਮੀਦਵਾਰਾਂ ਦਾ ਕੀ ਕਿੱਸਾ ਆ ਔਰ Tarn Taran ਉਹਨਾਂ ਨੂੰ ਕਿਵੇਂ ਵੇਖੇਗਾ, ਹੁਣ ਉਹਦੇ ਉੱਤੇ ਇੱਕ ਨਿਗਾਹ ਮਾਰਦੇ ਹਾਂ।
ਹਰਮੀਤ ਸਿੰਘ ਸੰਧੂ ਨੇ ਤਿੰਨ ਵਾਰ Tarn Taran ਦੇ ਵਿਧਾਇਕ ਰਹਿ ਚੁੱਕੇ ਹਰਮੀਤ ਸਿੰਘ ਸੰਧੂ ਦੋ ਹਜ਼ਾਰ ਦੋ ਦੇ ਵਿੱਚ ਆਜ਼ਾਦ ਤੌਰ ਤੇ ਲੜੇ, ਦੋ ਹਜ਼ਾਰ ਸੱਤ ਦੇ ਵਿੱਚ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਵੱਲੋਂ ਲੜੇ, ਹੁਣ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਦੋ ਵਾਰ ਪੰਜਾਬ ਸਰਕਾਰ ਦੇ ਮੁੱਖ ਸੰਸਦੀय ਸਚਿਵ ਰਹਿ ਚੁੱਕੇ ਨੇ। ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਉਹਨਾਂ ਨੂੰ ਹਾਰਨੀ ਪਈ, ਲੇਕਿਨ ਹਲਕੇ ਵਿੱਚ ਮਜ਼ਬੂਤ ਪਕੜ ਉਹਨਾਂ ਦੀ ਰਹੀ ਹੈ। ਗ੍ਰਾਮੀਣ ਜਾਂ ਜਿਹੜਾ ਦਿਹਾਤ ਵਰਗ ਆ, ਉਹਦੇ ਵਿੱਚ ਹਰਮੀਤ ਸੰਧੂ ਬਰਕਰਾਰ ਰਹੇ ਨੇ। ਵੀਹ ਸੌ ਪੰਜੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੁੰਦੇ ਨੇ ਹਰਮੀਤ ਸੰਧੂ ਔਰ ਹੁਣ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਚਿਹਰਾ। ਅੱਗੇ ਚੱਲਦੇ ਹਾਂ, ਕਰਨਵੀਰ ਸਿੰਘ ਬੁਰਜ। ਇਹ ਉਹ ਉਮੀਦਵਾਰ ਹੈ ਜਿਸ ਉੱਤੇ ਕਾਂਗਰਸ ਅੰਦਰ ਇੱਕ ਵੱਡੀ ਸਿਆਸਤ ਵੇਖਣ ਨੂੰ ਮਿਲੀ ਹੈ। ਕਰਨਵੀਰ ਬੁਰਜ Tarn Taran ਜ਼ਿਮਨੀ ਚੋਣ ਦੇ ਵਿੱਚ ਕਾਂਗਰਸੀ ਉਮੀਦਵਾਰ। ਹਾਲਾਂਕਿ ਚਰਚਾਵਾਂ ਸੀ ਕਿ ਕਰਨਵੀਰ ਬੁਰਜ ਨੂੰ ਬਦਲ ਦਿੱਤਾ ਜਾਵੇਗਾ, ਉਮੀਦਵਾਰ ਕਾਂਗਰਸ ਬਦਲ ਸਕਦੀ ਹੈ, ਪਰ ਕਾਂਗਰਸ ਵੱਲੋਂ ਹੁਣ ਕਰਨਵੀਰ ਬੁਰਜ ਹੀ ਆਖਿਰ ਤੌਰ ਦੇ ਉੱਤੇ ਫੈਸਲੇ ਦੇ ਰੂਪ ਦੇ ਵਿੱਚ ਉੱਭਰ ਰਹੇ ਨੇ। ਜ਼ਿਲ੍ਹੇ ਦੇ ਵੱਡੇ ਕਾਂਗਰਸੀ ਨੇਤਾ ਵਜੋਂ ਜ਼ਰੂਰ ਜਾਣੇ ਜਾਂਦੇ ਹੈ। ਕਾਂਗਰਸ ਕਿਸਾਨ ਸੈੱਲ ਦੇ ਸਟੇਟ ਵਾਈਸ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ। ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਕਰੀਬੀ ਅਤੇ ਉਹਨਾਂ ਦੇ ਸਮਰਥਕ ਮੰਨੇ ਜਾਂਦੇ ਆ। ਖੈਰ, ਲੰਘੇ ਦਿਨੀ ਚਰਚਾਵਾਂ ਚੱਲੀਆਂ ਕਿ ਪ੍ਰਤਾਪ ਸਿੰਘ ਬਾਜਵਾ ਨੇ ਹੀ ਬੁਰਜ ਨੂੰ ਉਮੀਦਵਾਰੀ ਦਿੱਤੀ ਔਰ ਉੱਥੇ ਤੱਕ ਰਹਿਣ ਦਿੱਤਾ। ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਯੋਗਦਾਨ ਰਿਹਾ। ਹੁਣ ਅੱਗੇ ਚੱਲਦੇ ਹਾਂ, ਹਰਜੀਤ ਸਿੰਘ ਸੰਧੂ। ਹਰਜੀਤ ਸਿੰਘ ਸੰਧੂ ਜਿਹੜੇ ਨੇ ਉਹ ਭਾਜਪਾ ਦੇ ਵੱਲੋਂ ਉਮੀਦਵਾਰ ਨੇ। ਸਾਲ ਦੋ ਹਜ਼ਾਰ ਸੱਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਸ਼ੁਰੂਆਤ ਕੀਤੀ ਹੈ, ਯੂਥ ਵਿੰਗ ਦੇ ਰਾਜਨੀਤਿਕ ਆਗੂ ਰਹੇ ਨੇ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣ ਜਿਹੜੀ ਹੈ ਉਹ ਪਹਿਲੀ ਵਾਰ ਲੜੀ ਔਰ ਦਸੰਬਰ ਵੀਹ ਸੌ ਬਾਈ ਦੇ ਵਿੱਚ Tarn Taran ਭਾਜਪਾ ਦੇ ਜ਼ਿਲ੍ਹਾ ਅਧਿਅਕਸ਼ ਬਣ ਗਏ। ਹੁਣ ਭਾਜਪਾ ਦੇ ਵੱਲੋਂ ਹੀ ਉਹ ਉਮੀਦਵਾਰੀ ਕਰ ਰਹੇ ਹੈ। ਦੂਸਰੇ ਪਾਸੇ ਅਕਾਲੀ ਦਲ ਬਾਦਲ ਧੜਾ, ਉਹਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ ਨੇ ਸਮਾਜਿਕ ਕਾਰਕੁਨ ਦੇ ਰੂਪ ਦੇ ਵਿੱਚ ਉੱਭਰੇ, ਰਾਜਨੀਤੀ ਦੇ ਵਿੱਚ ਉਹਨਾਂ ਦਾ ਪੂਰਾ ਪੂਰਾ ਜ਼ੋਰ ਰਿਹਾ। ਆਜ਼ਾਦ ਦਲ ਦੇ ਪ੍ਰਮੁੱਖ ਨੇ Tarn Taran ਹਲਕੇ ਤੋਂ ਅਤੇ ਇੱਕ ਆਜ਼ਾਦ ਦਲ ਜਿਹੜਾ ਉਹ ਵੱਡਾ ਰੁਤਬਾ ਵੀ ਅਖਤਿਆਰ ਕਰਦਾ। ਤਰਤਾਲੀ ਸਰਪੰਚ, ਅੱਠ ਨਗਰ ਪਰਿਸ਼ਦਾਂ ਜਿਹੜੀਆਂ ਨੇ ਉਹ ਉਹਨਾਂ ਦੇ ਅੰਡਰ ਨੇ। ਇੱਕ ਵੱਡਾ ਚਿਹਰਾ ਬੀਬੀ ਰੰਧਾਵਾ ਵੀ। ਪਰ ਸਵਾਲ ਇਹ ਹੈ ਕਿ ਕੀ ਇਹਨਾਂ ਪਾਰਟੀਆਂ ਦੇ ਵੱਲੋਂ ਜਿਹੜੇ ਵੱਡੇ ਚਿਹਰੇ ਐਲਾਨੇ ਗਏ ਹੈ ਉਹ ਕੁਝ ਮਦਦਗਾਰ ਸਾਬਿਤ ਹੋ ਸਕਦੇ ਨੇ ਜਾਂ ਫਿਰ ਇਹ ਸੀਟ ਦੁਬਾਰਾ ਉਹੀ ਰੁਝਾਨ ਰੱਖੇਗੀ ਜੋ ਵੀਹ ਸੌ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਰੱਖੀਆਂ। ਖੈਰ, ਉਹ ਸਮੇਂ ਤੇ ਮੁਨਹੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।